ਠੀਕ ਹੈ ਸਰ, ਜੇ ਤੁਹਾਨੂੰ ਲਾਈਫ 'ਚ ਕਦੀ ਮੌਕਾ ਮਿਲੇ ਦੁਨੀਆ 'ਚ ਕੋਈ ਇੱਕ ਚੀਜ਼ ਡਿਲੀਟ ਕਰਨ ਦਾ, ਕੀ ਕਰੋਗੇ?
ਇਹ ਕੁੜੀਆਂ ਦਾ ਮੇਕਅਪ ਬੰਦ ਹੋਣਾ ਚਾਹੀਦਾ ਪਹਿਲਾਂ ਤੇ।
कैसे कैसे लोग रहते हैं यार यहाँ पर।
ਕੂਸੀ ਨਹੀਂ ਹੁੰਦਾ ਪੁੱਤ, ਕੂਸਾ ਹੁੰਦਾ, ਉਹ ਵੀ ਤੇਰੀ ਮਾਂ ਦਾ ਕਾਲਾ।
कोई मुझे बता सकता है ये क्या है?
सर।
यस।
सर, गांड है सर।
वेरी गुड, बट किसकी?
ਪ੍ਰਭਜੋਤ ਕੀ, ਜੋ ਮੋਟੀ ਮੋਟੀ ਹੋ ਚੁੱਕੀ ਹੈ। ਨਾ ਮਿੱਤਰੋ, ਲੂਣ ਆ, ਨਾ ਮਿਰਚ ਆ, ਨਾ ਮਸਾਲਾ, ਕੀ ਭੈਣ ਚੋ ਸਵੇਰੇ ਸਵੇਰੇ ਬੁੰਡ ਦਾ ਮੂੰਹ ਵਿਖਾਦਾ। ਲਓ ਮਿੱਤਰੋ, ਮੇਰੇ ਡੰਡੇ ਡੁੰਡੇ ਚੁੱਕ ਲਿਆਓ ਤੇ ਨਾਲੇ ਤੇਲ ਲਿਆਓ ਸਰੋਂ ਦਾ। ਜਦੋਂ ਹਰਾਮ ਦੀਆਂ ਇਹੋ ਜਿਹੀਆਂ ਬੁੰਡਾਂ ਵਿਖਾਣਗੀਆਂ ਤੇ ਸਰੋਂ ਦਾ ਤੇਲ ਹੀ ਚੱਲੂਗਾ, ਹੋਰ ਕੀ ਭੈਣ ਚੋ ਥੁੱਕ ਚੱਲੂਗੀ? ਥੁੱਕ ਨਾਲ ਤੇ ਭੈਣ ਚੋ ਮੇਰਾ ਪਹਿਲਾਂ ਮੂੰਹ ਸੁੱਕਿਆ ਪਿਆ, ਹੁਣ ਤੇ ਤੇਲ ਤੇ ਗੁੱਲਾ ਹੀ ਫਿਰੇਗਾ।
ਹਾਂ ਤੇਰੇ ਬਿਨਾ, ਹਾਂ ਤੇਰੇ ਬਿਨਾ ਚੈਨ ਨਹੀਂ।
ਉਹ ਬੱਸ ਕਰੋ, ਉਹਦੀ ਬੁੰਡ ਚ ਨਾ ਵੜ ਜਿਓ, ਇੰਨੀ ਗੌਰ ਨਾਲ ਨਹੀਂ ਵੇਖੀਦਾ ਕਿਸੇ ਸੁਨਹਿਰੀ ਜਿਹੀ ਚੀਜ਼ ਨੂੰ। ਉਹ ਹਰਾਮ ਦੀ ਖੋਤੀ ਦੇ ਬੱਚਿਆ, ਤੂੰ ਹੀ ਇੱਧਰ ਮੂੰਹ ਕਰ ਲੈ, ਕੀ ਭੈਣ ਚੋ ਉਹਦੀ ਬੁੰਡ ਦੇ ਵਿੱਚ ਹੀ ਕੈਮਰਾ ਵਾੜਿਆ। ਬੁੰਡ ਨੂੰ ਟਾਈਟ ਏਦਾਂ ਕੀਤਾ ਪਿਆ ਭੈਣ ਚੋ, ਤਿੰਨ ਚਾਰ ਕੱਛੀਆਂ ਇਕੱਠੀਆਂ ਹੀ ਪਵਾ ਦਿੱਤੀਆਂ ਹੁਣ। ਮੈਂ ਕੋੜੇ ਤੋਂ ਨਜ਼ਰ ਹਟਾ ਕੇ ਵੇਖੀ ਤੇ ਭੈਣ ਚੋ ਇਹਦੀ ਬੁੰਡ ਤੇ ਵਾ ਪਈ। ਭੈਣ ਚੋ ਸਲਵਾਰ ਇੰਨੀ ਟਾਈਟ ਪਾਈ ਏ ਭੈਣ ਜੀ, ਜਿੱਦਾਂ ਉਹਦਾ ਜੂਸ ਕੱਢਣਾ ਹੋਏ।
बात तो सही है।
ਬੁੱਢੇ ਨੇ ਭੈਣ ਜੀ ਚਾਰ ਪੰਜ ਵਾਰ ਮੁੱਠੀ ਮਾਰ ਲਈ ਤੇ ਭੈਣ ਚੋ ਬੁੱਢਾ ਕਹਿੰਦਾ, "बात तो सही है।" ਬਾਤ ਭੈਣ ਚੋ ਲੋੜੇ ਦੀ ਸਹੀ ਆ। ਸਲਵਾਰ ਆ, ਪਲਾਜੋ ਆ, ਪਤਾ ਨਹੀਂ ਕੀ ਕੁਛ ਆ, ਪਰ ਆਪਾਂ ਭੈਣ ਦੇ ਲੋੜੇ ਪੱਦ ਦੀ ਕੀ ਗਲਤੀ ਸੀ? ਉਹ ਪੱਦ ਨੂੰ ਤੇ ਨਿਕਲ ਲੈਣ ਦੋ। ਹਰਾਮ ਦੀ ਇਹ ਖੋਤੇ ਦੀ ਬੱਚੀ, ਇਹ ਚੱਪਲ ਕਿੱਥੇ ਮੇਰੀ ਇਹਦੀ ਹਰਾਮ ਦੀ ਦੀ। ਤਰੀ ਫੇਰ ਰਹੇ ਨੇ, ਕਰੋ ਇਹਨੂੰ ਕੋਡੀ, ਇਹਨੂੰ ਕੋਡੀ, ਇਹਦੇ ਮੋਟੇ ਮੋਟੇ, ਇਹ ਮੋਟੇ ਚਿਤਲਾ ਦੇ। ਉਹ ਯਾਰ, ਫੋਨ ਕਿਹਦਾ ਆਇਆ? ਰੁਕ ਲਿਓ ਜਰਾ।
ACP Pradyuman.
ਕੰਮ ਕਰਦਾ ਪਤਾ ਲੱਗਦਾ। ਪੂਰਾ ਰੋਮਾਂਸ ਇਹਨੂੰ ਆਖੀਦਾ ਜਿਹੜਾ ਮੈਰੀ ਕਰਦਾ। ਮੈਂ ਆਪਣੇ ਹੋਸ਼
ਉਹ ਕੋਈ ਲੱਗਿਆ ਹੋਣਾ, ਉਹ ਮਜ਼ਾਕ ਚੱਲਦਾ। ਉਹ ਮਿੱਤਰੋ, ਮਜ਼ਾਕ ਸਾਡੇ ਚੱਲਦੇ ਰਹਿੰਦੇ ਨੇ। ਜੇਕਰ ਮਿੱਤਰ ਪਿਆਰੇ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰੋ। ਜੇਕਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤੇ ਮੈਡ ਸੰਧੂ ਦੀ ਕਸਮ ਹੈ ਤੁਹਾਨੂੰ। ਲੋ, ਅੱਜ ਫਿਰ ਆ ਗਈ ਸਲਵਾਰ ਉਹੀ ਟੈਟ ਹੀ ਭੈਣ ਚੋ। ਉਹ ਗਿੱਲੀ ਕਿੱਥੋਂ ਹੋਈ ਹੈ? ਬੁੰਡ ਮਰਾ ਕੇ ਤੇ ਨਹੀਂ ਆਈ? ਓਹੋ, ਲੱਗਦਾ ਬੰਟੀ ਨੇ ਜ਼ਿਆਦਾ ਕੰਮ ਕਰਤਾ ਹੈ। ਨਾਲੇ ਖੋਤੇ ਦੇ ਬੱਚੀਏ, ਬੁੰਡ ਧੋਂਦੇ ਵਕਤ ਪਾਣੀ ਤੇ ਪੂੰਝ ਲਿਆ ਕਰ, ਵੇਖ ਚਿੱਤਲ ਗਿੱਲੇ ਹੀ ਰਹਿ ਗਏ ਨੇ ਭੈਣ ਚੋ।
अब ये कौन है बे?
ਆ ਜੀ ਸਾਡੇ ਪੰਜਾਬ ਦੀ ਸੰਸਕਾਰੀ ਕੁੜੀ Surleen ਆ, Surleen ਤੇ ਮੀਤੀ।
तुम दोनों की माँ की
ਆਹ ਕਿਹੜਾ ਭੈਣ ਚੋ ਜੰਨਤ ਦਾ ਦਰਵਾਜ਼ਾ ਸੀ ਜਿਹੜਾ ਭੈਣ ਚੋ Surleen ਦੀ ਕੂਸੀ ਤੋਂ ਹੋ ਗਏ, Surleen ਤੇ ਕਰੀ ਆ ਗਿਆ। ਨਾ ਬੁੰਡ ਵਿਖੀ ਨਾ ਕੂਸੀ ਭੈਣ ਚੋ, ਕੀ ਭੈਣ ਚੋ ਕਹਿੰਦੀ ਟੰਗਾਂ ਕਾਲੀਆਂ ਕਾਲੀਆਂ ਸੋਹਣੀ, ਨਾਲੇ ਵਾਲ ਵੇਖੋ ਭੈਣ ਚੋ ਰਿੱਛ ਵਾਲੇ ਹੁੰਦੇ ਨੇ ਜਿੱਦਾਂ।
1 लाख रुपया हर महीना खटाखट।
ਕੂਸੀ ਨਹੀਂ ਹੁੰਦਾ ਪੁੱਤ, ਕੂਸਾ ਹੁੰਦਾ, ਉਹ ਵੀ ਤੇਰੀ ਮਾਂ ਦਾ ਕਾਲਾ, ਨਿਰਾ ਹੀ ਕਾਲਾ। ਇਹ ਜਿਹੜਾ ਤੁਸੀਂ ਲੋਕਾਂ ਨੂੰ ਕੂਸੇ ਕੂਸੀਆਂ ਇੱਥੇ ਕਰ ਰਹੇ ਹੋ, ਤੁਹਾਡੇ ਘਰੇ ਕੂਸੇ ਆ।
ਉਹ ਦਗੜ ਦੱਲੀ ਦੇ, ਜੇਕਰ ਕਮੈਂਟ ਕਰਨਾ ਸੀ ਤੇ ਚੱਜ ਦਾ ਕਰ ਲੈਂਦਾ। ਕੂਸਾ ਲਿਖਦਾ ਭੋਸੜੀ ਦੇ, ਕੂਸੀ ਨਹੀਂ ਹੁੰਦੀ ਇਹਨਾਂ ਦੇ ਤੇ ਭੈਣ ਚੋ ਕੂਸੇ ਲਟਕੇ ਨੇ। ਨਾਲੇ ਸਿਰ ਵਾੜ ਭਾਵੇਂ ਹੱਥ ਵਾੜ, ਕੁਛ ਵੀ ਵਾੜ, ਪਰ ਕੁਛ ਅਸਰ ਨਹੀਂ ਇਹਨਾਂ ਨੂੰ। ਇਹਨਾਂ ਦੇ ਕੂਸੇ ਦੇਖ ਕੇ ਤੇ ਭੈਣ ਚੋ ਜੋਨੀ ਸਿੰਸ ਨੇ ਨਾ ਕਰਤੀ ਸੀ, ਕਹਿੰਦਾ ਇਹਨਾਂ ਨਾਲੋਂ ਤੇ ਭੈਣ ਚੋ ਮਹਿਰ ਸੰਧੂ ਦੀ ਬੌਂਡ ਮਾਰਨਾ ਉਹੀ ਠੀਕ ਹੈ।
ਦੇਖ ਲਾ, ਤੇਰੇ ਕਰਕੇ ਮੈਂ ਵਾਲ ਕਟਾ ਕੇ ਗੁਰੂ ਦੇ ਹੁਕਮ ਨਹੀਂ ਮੰਨਿਆ।
ਹੁਣ ਜੂਆਂ ਦੇ ਵਾਲ ਵੀ ਕਟਾ ਲਾ।
ਪਹਿਲਾਂ ਤੇ ਇਸ ਹਰਾਮ ਦੇ ਬੀਜ ਦੀ ਸ਼ਕਲ ਵੇਖੋ ਤੇ ਭੈਣ ਦੇ ਲੋੜੇ ਦੀ ਫੋਟੋ ਲਓ, ਸਕਰੀਨਸ਼ਾਟ ਲਓ ਪਹਿਲਾਂ ਤੇ। ਇਹਦੀ ਮਾਂ ਦੇ ਕੂਸੇ ਤੇ ਚੜ੍ਹ ਚੜ੍ਹ ਕੇ ਭੰਗੜੇ ਪਾਓ ਤੇ ਲੰਨ ਵਾੜੋ ਵਿੱਚ। ਭੈਣ ਦੇ ਲੋੜਿਆਂ ਨੂੰ ਸ਼ਰਮ ਨਹੀਂ ਗੀ, ਕਿੱਦਾਂ ਭੈਣ ਚੋ ਗੁਰੂ ਦੀ ਸਿੱਖਣੀ ਨਾਲ ਏਦਾਂ ਭੈਣ ਦੇ ਲੋੜੇ ਹਰਕਤਾਂ ਕਰਦੇ ਨੇ। ਇਹ ਭੈਣ ਦੇ ਲੋੜੇ ਨੇ ਵੀਡੀਓ ਤੇ AI ਨਾਲ ਬਣਾ ਲਈ, ਆਪਣੀ ਮਾਂ ਦਾ ਫੁੱਦਾ ਵੀ AI ਨੇ ਬਣਵਾ ਲੈਂਦਾ। ਭੈਣ ਚੋਦਾ ਸਾਨੂੰ ਕੁੱਟਣ 'ਚ ਬਹੁਤ ਹੀ ਮਜ਼ਾ ਆਉਣਾ ਤੇ ਵੈਸੇ ਓਰੀਜਨਲ ਵਿੱਚ ਵੀ ਕੁੱਟਾਂਗੇ। ਜੇਕਰ ਮੁੰਡਿਓ ਇਸ ਬੰਦੇ ਦੀ ਸ਼ਕਲ ਜਿੱਥੇ ਵੀ ਵੇਖ ਜਾਂਦੇ ਆ, ਚੱਪਲਾਂ ਮਾਰੋ ਤੇ ਭੈਣ ਦੇ ਲੋੜੇ ਨੂੰ ਕਰੋ ਹਲਾਲ ਇਸ ਹਰਾਮ ਦੇ ਪਿੱਲੇ ਨੂੰ।
Sorry, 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 sorry.
ਜੇਕਰ ਮੁੰਡਿਓ ਗਾਲਾਂ ਜ਼ਿਆਦਾ ਨਿਕਲ ਗਈਆਂ ਹੋਣ ਤੇ ਮੈਨੂੰ ਮਾਫ ਕਰ ਦਿਓ ਯਾਰ, ਗੱਲ ਹੀ ਇਹੋ ਜਿਹੀ ਦੀ ਹੈ ਕੀ ਭੈਣ ਚੋ AI ਨਾਲ ਬਣਾਈ ਜਾਂਦੇ ਨੇ ਅੱਜ ਕੱਲ੍ਹ।
ਉਹ ਮੇਰਾ ਇੱਕ ਹੋਰ ਸਵਾਲ ਆ, ਤੁਸੀਂ ਲਾਈਕ ਜੈਕਟ ਪਾਈ ਆ, ਸ਼ਰਟ ਵੀ ਪਾਈ ਆ, ਠੀਕ ਆ, ਤੇ ਤੁਸੀਂ ਮੈਮ ਨਾ ਜੈਕਟ ਪਾਈ?
ਮੈਨੂੰ ਠੰਡ ਨਹੀਂ ਲੱਗਣ ਦੀ, ਉਹਨਾਂ ਨੂੰ ਲੱਗਣ ਦੀ ਆ।
ਤੁਹਾਨੂੰ ਗਰਮੀ ਲੱਗ ਰਹੀ ਹੈ?
ਹਾਂਜੀ।
ਠੰਡ ਮੈਨੂੰ ਨਹੀਂ ਲੱਗਣ ਦੀ ਵੈਸੇ।
ਉਹ ਸਲਮਾਨ ਖਾਨ ਦੇ ਖੱਬੇ ਟੱਟਿਆ ਕਿੰਨਾ ਫੁੱਲੇਗਾ, ਭੋਸੜੀ ਤੇ ਬੇਇੱਜ਼ਤੀ ਹੋ ਤੇ ਗਈ ਆ। ਜੇਕਰ ਖੋਤੇ ਦੇ ਬੱਚਿਆ ਤੈਨੂੰ ਠੰਡ ਨਹੀਂ ਲੱਗਣ ਲੱਗੀ ਤੇ ਬੌਂਡ ਮਰਾਨ ਨੂੰ ਕੋਟ ਪਾਇਆ ਉਤਾਰ ਕੇ ਭੈਣ ਚੋ ਥੱਲੇ ਸੁੱਟ। ਜੇਕਰ ਤੈਨੂੰ ਠੰਡ ਨਹੀਂ ਲੱਗਣ ਲੱਗੀ ਤੇ ਕਿਸੇ ਗਰੀਬ ਨੂੰ ਲਾ ਕੇ ਦੇ ਦੇ ਕੋਟੀ।
ਉਦਾਂ ਹੀ ਪਾਈ ਆ।
ਜਸਟ
ਉਦਾਂ ਹੀ ਪਾਈ ਆ, ਨਾਲੇ ਕਿਸੇ ਗਧੇ ਤੋਂ ਬੁੰਡ ਵੀ ਤੂੰ ਮਰਾਈ ਆ।
ਫੈਸ਼ਨ।
ਇਹਦੇ ਸਮਝ ਲਓ।
ਓਕੇ ਓਕੇ, ਠੀਕ।
ਬੇਸ਼ੱਕ ਬਾਹਰ ਦੇ ਟੱਟੀਆਂ ਲੱਗ ਜਾਣ, ਪਰ ਹੁਣ ਫੈਸ਼ਨ ਦੀ ਕੁਈਨ ਬਣੀ ਆ, ਪਰ ਲੱਗਦੀ ਏ ਗਸਤੋਲ। ਇਹੋ ਜਿਹੇ ਵੀ ਫੈਸ਼ਨ ਨੂੰ ਦੇਖ ਕੇ ਤੇ ਕਟਰੀਨਾ ਵੀ ਸ਼ਰਮਾ ਜੇ, ਤੈਨੂੰ ਚੁੱਪੇ ਵੀ ਲਵਾ ਦੇ ਸਲਮਾਨ ਖਾਨ।
ਠੀਕ ਹੈ ਸਰ, ਜੇ ਤੁਹਾਨੂੰ ਲਾਈਫ 'ਚ ਕਦੀ ਮੌਕਾ ਮਿਲੇ ਦੁਨੀਆ 'ਚ ਕੋਈ ਇੱਕ ਚੀਜ਼ ਡਿਲੀਟ ਕਰਨ ਦਾ, ਕੀ ਕਰੋਗੇ?
ਇਹ ਕੁੜੀਆਂ ਦਾ ਮੇਕਅਪ ਬੰਦ ਹੋਣਾ ਚਾਹੀਦਾ ਪਹਿਲਾਂ ਤੇ।
ਇਹਨਾਂ ਨੇ ਤੇ ਇਦਾਂ ਕਹਿਣਾ ਹੀ ਆ ਕਿਉਂਕਿ ਇਹਨਾਂ ਦਾ ਖਰਚਾ ਬਚੂਗਾ।
ਲੈ ਬਣ ਗਿਆ ਕੂਲ, ਲੈ ਮੇਰੇ ਲੰਨ ਝੁੰਗ ਤੇ ਬਣ ਜਾ ਫੂਲ। ਚੱਲ ਅੱਜ ਕਰ, ਮੈਂ ਵੀ Preet Jatti ਨਹੀਂ ਜੇਕਰ ਤੇਰੇ ਤੋਂ ਮੁੱਠ ਨਾ ਮਰਾਈ ਦੇ। ਇੱਕ ਹੀ ਚੀਜ਼ ਡਿਲੀਟ ਕਰੂਗਾ, ਬਾਕੀ ਭੈਣ ਦੇ ਫੁੱਦੂ ਕੰਮ ਥੋੜੇ ਨੇ।
ਉਹ ਜੇ ਤੁਹਾਨੂੰ ਆਪਾਂ ਇੱਕ ਦਿਨ ਵਾਸਤੇ ਸੀਐਮ ਬਣਾ ਦਿੱਤਾ ਜਾਵੇ ਤੇ ਤੁਸੀਂ ਕੀ ਕਰੋਗੇ?
ਮੈਂ ਫੀਮ ਦੇ ਬੂਟੇ
ਵੱਡਾ ਭੈਣ ਚੋ ਬਾਨੀ ਦਾ ਟਿੱਟਾ ਬਣਿਆ, ਸਭ ਨੂੰ ਸੀਐਮ ਬਣਾਈ ਜਾਂਦੇ ਨੇ, ਕਿਸੇ ਨੂੰ ਭੈਣ ਦੇ ਚੀਜ਼ਾਂ ਡਿਲੀਟ ਭੈਣ ਚੋਦੋ ਗੂਗਲ ਉੱਤੇ ਨਹੀਂ ਖਰੀਦ ਲਿਆ ਤੁਸੀਂ। ਕੀ ਕੁਝ ਕਸਰ ਭੈਣ ਚੋ ਇਸ ਵੀਡੀਓ 'ਚ ਕੱਢ ਲਈ ਇਹਨਾਂ ਨੇ।
ਲਾਵਾਂਗੇ।
ਫੀਮ ਦੇ ਬੂਟੇ ਲਾਓਗੇ?
ਆਹੋ।
ਚਿੱਟਾ ਬੰਦ ਕਰਨ ਵਾਸਤੇ, ਉਹਦਾ ਨਹੀਂ। ਅਸੀਂ ਪੰਜਾਬ 'ਚ ਨਸ਼ਾ ਬੰਦ ਕਰਾਵਾਂਗੇ।
ਹਾਂਜੀ ਹਾਂਜੀ।
ਉਧਰ ਭਗਵੰਤ ਮਾਨ ਭੈਣ ਚੋ ਕਹਿੰਦਾ ਕਹਿੰਦਾ ਥੱਲਦੇ ਆ ਕਿ ਚਿੱਟਾ ਬੰਦ ਹੋਏਗਾ, ਬੰਦ ਹੋਏਗਾ, ਹਾਲੇ ਤੱਕ ਤੇ ਬੰਦ ਹੋਇਆ ਨਹੀਂਗਾ। ਆਹ ਭੈਣ ਚੋ ਕੰਜਰਾਂ ਨੂੰ ਬਣਾਤਾ ਤੇ ਭੈਣ ਚੋ ਵੇਚ ਕੇ ਨਾ ਖਾ ਜਾਣ ਪੰਜਾਬ ਨੂੰ ਵੀ। ਪਹਿਲਾਂ ਤੇ ਮੈਂ ਇਸ ਨਿਊਜ਼ ਵਾਲੇ ਤੋਂ ਪੁੱਛਣਾ ਚਾਹੁੰਦਾ, ਕੰਜਰੀ ਦੀ ਆ ਉਹ ਵੀ ਤੇ ਨਸ਼ਾ ਹੀ ਹੈ, ਉਸ ਨੂੰ ਪ੍ਰਮੋਟ ਕਰੀ ਜਾਣਾ ਤੂੰ। ਆਰਾਮ ਦੇ ਆ ਕੋਡਾ ਕਰੋ ਇਹਨੂੰ, ਚੱਪਲ ਕਿੱਥੇ ਮੇਰੀ ਹੈ? ਪਾਉ ਲਮਲ। ਹਾਂਜੀ ਅੰਕਲ ਜੀ, ਕੀ ਕਹਿ ਰਹੇ?
ਵਾਇਰਸ ਕਹਾਂ?
ਓਏ ਯਾਰ Surleen, ਆਪਣੇ ਪਾਪੇ ਲੈ ਯਾਰ, ਇਹਨੇ ਮੇਰੀ ਜਾਨ ਖਾਧੀ ਸਵੇਰ ਦੀ। ਅੱਛਾ ਪੁੱਤਰ, ਦੁਬਈ ਤੋਂ ਆ ਗਏ ਹੈਂ? ਕਿੱਥੇ? ਘਰੋਂ ਹੀ ਹੈ? ਅੱਛਾ, ਮੰਮੀ ਨਾਲ ਵੀਡੀਓ ਬਣਾਉਣ ਲੱਗੇ ਆ, ਕੋਈ ਗੱਲ ਨਹੀਂ, ਲਾਹੁੰਦੇ ਆ ਤੇਰਾ ਵੀ ਸੌਦਾ।
ਚੰਗਾ ਅੰਮੀ ਜੀ, ਕਟਿੰਗ ਕਰਾਉਣ ਚੱਲਾਂ ਮੈਂ ਫਿਰ। ਉਹ ਸੱਚ, ਮੈਨੂੰ ਚੇਤਾ ਆਇਆ, ਤੁਹਾਨੂੰ ਤਾਂ ਪਤਾ ਹੀ ਆ, ਮੈਂ ਦੁਬਈ ਗਿਆ ਸੀਗਾ, ਬੜੀ ਮਿਹਨਤ ਕੀਤੀ, ਬਹੁਤ ਕੋਸ਼ਿਸ਼ ਕੀਤੀ, ਸੈਟਲਮੈਂਟ ਨਹੀਂ ਬੈਠੀ।
ਹਰਾਮ ਦਾ ਤਿੜਿਆ ਦੇਖੋ ਕਿੱਦਾਂ ਐ ਭੈਣ ਚੋ, ਜਿੱਦਾਂ ਭੈਣ ਚੋ 2-3 ਸਾਲ ਲਾ ਕੇ ਆਇਆ, ਕਿਤੇ ਨਹੀਂ ਲਾਏ ਇਹਨੇ ਖੋਤੇ ਦੇ ਬੱਚੇ ਨੇ, ਪਤਾ ਨਹੀਂ ਇੱਕ ਦੋ ਮੰਥ ਲਾਏ ਨੇ ਤੇ ਪਤਾ ਨਹੀਂ ਉਹ ਵੀ ਭੈਣ ਚੋ ਕਿੱਦਾਂ ਕੱਟ ਕੇ ਆ ਗਿਆ। ਖੋਤੇ ਦਾ ਬੱਚਾ ਇੱਥੇ ਵੇਖੋ ਤਿੜਿਆ, ਹੁਣ ਲਾ ਦੂਜੀ ਫਾਈਲ ਇਹਦੀ ਹਰਾਮ ਦੇ ਦੀ। ਅੱਛਾ ਆਂਟੀ ਜੀ, ਕੀ ਕਹਿਣਾ ਚਾਹੁੰਦੇ ਹੋ?
ਸਿਰ ਬੰਨ੍ਹ ਕੇ ਆਉਂਦਾ ਵਾ ਤੇ ਸਲਵਾਰਾਂ ਹੀ ਖੜਦਾ, ਹੋਰ ਕੁਛ ਨਹੀਂ ਕਰਦਾ।
ਉਹ ਆਂਟੀ ਜੀ ਫਿਰ ਤੋਂ ਆ ਗਏ ਦਗੜ ਦੱਲਾ, ਸਲਵਾਰਾਂ ਨੂੰ ਲਾ ਦੋ ਜੰਦਰੇ ਜੁੰਦਰੇ।
ਏਜੰਟ ਮਾੜੇ ਸੀਗੇ। ਹੁਣ ਮੈਂ ਨਾ ਇੱਕ ਚੀਜ਼ ਸੋਚਦਾ ਪਿਆ।
ਸਿਆਣੇ ਕਹਿੰਦੇ ਨੇ, ਕੁੱਤੇ ਦੀ ਪੂੰਛ ਜਿੱਦਾਂ ਸਿੱਧੀ ਨਹੀਂ ਹੋ ਸਕਦੀ, ਉਦਾਂ ਹੀ ਇਹਨਾਂ ਦੇ ਹਰਾਮਦਿਆਂ ਦੇ ਕੰਮ ਨੇ। ਇੱਥੇ ਭੈਣ ਚੋ ਬੁੰਡ ਮਟਕਾ ਕੇ, ਜਨਾਨੀਆਂ ਵਿਖਾ ਕੇ ਪੈਸੇ ਕਮਾਉਂਦੇ ਨੇ ਤੇ ਬਾਹਰ ਜਾ ਕੇ ਇਹਨਾਂ ਨੂੰ ਸਿਫਤਾਂ ਲਾਣੀਆਂ ਪੈਂਦੀਆਂ ਨੇ। ਇਸ ਕਰਕੇ ਇਹ ਪਛਤਾਉਂਦੇ ਨੇ ਹਰਾਮਦੇ।
ਆਪਾਂ ਕੋਈ ਚੰਗਾ ਜਿਹਾ ਏਜੰਟ ਵੇਖ ਕੇ ਨਾ ਯੂਕੇ ਅਮਰੀਕਾ ਦੀ ਫਾਈਲ ਲਾਈਏ, ਜਾਂ ਬਜਟ ਦੇ ਹਿਸਾਬ ਨਾਲ ਆਪਾਂ ਨਾ ਯੂਰਪ ਜਾਂ ਜਰਮਨੀ ਦੀ ਫਾਈਲ ਲਾ ਦਿੰਦੇ ਆ, 10-12 ਲੱਖ ਚ ਆਪਣਾ ਸਰ ਜਾਣਾ ਤੇ ਮੈਨੂੰ ਉੱਥੇ ਭੇਜ।
ਜੇਕਰ ਮੇਰੇ ਪੁੱਤਰਾ ਤੇਰੇ ਤੋਂ ਔਖਾ ਕੰਮ ਨਹੀਂ ਹੁੰਦਾ ਤੇ ਇੱਕ ਕੰਮ ਕਰ, ਇੱਕ ਤੇਲ ਦੀ ਬੋਤਲ ਲੈ ਤੇ ਇੱਕ ਬੋਰੀ ਲੈ ਤੇ ਇੱਕ ਬੋਰਡ ਜ਼ਰੂਰ ਬਣਵਾ ਲਈਂ, ਕਿਉਂਕਿ ਗਾਹਕ ਵੀ ਬੋਰਡ ਵੇਖ ਕੇ ਆਉਣਗੇ। ਨਾਲੇ ਆਪਣੀ 300 ਤੋਂ 400 ਰੁਪਏ ਰੱਖੀਂ, ਭੈਣ ਚੋਦ ਤੈਨੂੰ ਜ਼ਿਆਦਾ ਨਹੀਂ ਦੇਣੇ, ਤੇਰੀ ਬੁੰਡ ਦੀ ਇੰਨੀ ਕੀਮਤ। ਤੇ ਜੇਕਰ ਤੇਰੀ ਬੁੰਡ ਦੇ ਵਿੱਚ ਜ਼ਿਆਦਾ ਗਾਹਕ ਨਾ ਆਉਣ ਤੇ ਆਪਣੀ ਮਾਂ ਨੂੰ ਜ਼ਰੂਰ ਲੈ ਆਈਂ, ਮਾਮਾ ਪੈਸੇ ਬਹੁਤ ਵੱਟੇਂਗਾ ਤੂੰ।
देश में आए हैं, ये कोई रंडी खाना है?
ਉਹ ਮਾਮਾ ਹੋਰ ਕੀ ਯਾਰ, ਆਸਾਨ ਕੰਮ ਹੈ, ਪੈਸੇ ਕਮਾਓ ਤੇ ਮਜ਼ੇ ਲੈ ਜਾਓ।
अभी मैं गाली नहीं दे सकता।
नहीं, गाली नहीं देना।
फैमिली, फैमिली।
ਛੱਡੋ ਯਾਰ, ਛੱਡੋ, ਛੱਡੋ, ਗਾਲਾਂ ਗੁਲਾਂ ਨੂੰ ਛੱਡੋ। ਤੇ ਮਨਕੀਰਤ ਭਾਈ, ਤੇਰਾ ਨਾ ਇੱਕ ਭੈਣ ਚੋ ਬੱਚਾ ਲੱਭਿਆ ਯਾਰ ਸੋਸ਼ਲ ਮੀਡੀਆ ਤੇ।
मनकीरत पापा, आप बहुत घटिया गाते हो, आपकी आवाज भी अच्छी नहीं है। मेरे सारे दोस्त मुझे चिढ़ाते हैं कि तेरे पापा बहुत गंदा गाना।
ਜੇਕਰ ਭੈਣ ਚੋਦਾ, ਜੇਕਰ ਮਨਕੀਰਤ ਬਾਈ ਗਲਤ ਗਾਉਂਦੇ ਨੇ ਤੇ ਤੂੰ ਭੈਣ ਚੋ ਗਧੇ ਦੀ ਬੁੰਡ ਵਰਗਾ ਮੂੰਹ ਕਿਉਂ ਬਣਾਇਆ? ਫੁੱਦੀ ਆਉਣ ਦਾ ਸਾਲਾ ਚੌਲ ਨਾ ਹੈ ਕਿਤੇ ਥਾਂ ਦਾ। ਜੇਕਰ ਮਿੱਤਰੋ ਤੁਸੀਂ ਵੀ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਤੁਹਾਡੀ ਬੁੰਡ 'ਚ ਵੀ ਇਹ ਵਾਲਾ ਕੀੜਾ ਵੜ ਸਕਦਾ ਹੈ।
मैं हूं आपके दोस्त की बुंड का कीड़ा, जो बार बार उछलता रहता है।
ਇਸ ਕਰਕੇ ਲਾਈਕ ਕਰੋ ਤੇ ਚੈਨਲ ਸਬਸਕ੍ਰਾਈਬ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਤੇ ਜਾਂਦੇ ਜਾਂਦੇ ਇੱਕ ਗਾਣਾ ਸੁਣੋ।
రండి కదలి రండి నిదురలెండి కలసి రండి, ఉప్పెనలా ఉరికి రండి।